ਅੱਜ ਮਿੱਤਰੋ ਪਿੰਡ ਮੁੱਦਕੀ ਖੜੇ ਆ, ਤੁਹਾਡੇ ਵਾਸਤੇ ਤਿੰਨ ਟਰੈਕਟਰ ਲੈ ਕੇ ਆਏ ਆ ਜੀ। ਸੋਨਾਲੀਕਾ ਅਰਜਨ ਤੇ ਸਵਰਾਜ ਟਰੈਕਟਰ ਆ, ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਹਾਂਜੀ, ਵਧੀਆ ਵੀਰੇ।
ਠੀਕ ਠਾਕ?
ਹਾਂਜੀ।
ਅੱਜ ਆਪਣੇ ਕੋਲ ਤਿੰਨ ਨਗ ਆ ਜੀ।
ਹਾਂਜੀ।
ਤੇ ਸਾਰਿਆਂ ਤੋਂ ਪਹਿਲਾਂ ਸੋਨਾਲੀਕਾ DI 750 ਜਿਹੜਾ ਟਰੈਕਟਰ ਹੈ, ਇਹ ਮਾਡਲ ਕਿਹੜਾ ਬਾਈ ਜੀ?
ਇਹ 2011 ਮਾਡਲ ਆ ਜੀ।
2011 ਮਾਡਲ ਆ ਤੇ ਨੰਬਰ 50 ਬਾਈ।
ਨੰਬਰ ਪੰਜਾਬ ਜੀ, PB09।
ਠੀਕ ਹੈ ਜੀ, PB09, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ। ਗੱਲ ਕਰੀਏ ਬਾਈ ਜੀ ਮੂਹਰਲੇ ਟਾਇਰਾਂ ਦੀ।
ਹਾਂਜੀ ਵੀਰੇ, ਇਹਦੇ ਚਾਰੇ ਟਾਇਰ ਹੈਗੇ ਆ 45 ਕੁ ਪੈਸੇ, ਅੱਧੋਂ ਘੱਟ ਆ ਮਤਲਬ।
ਠੀਕ ਆ, ਵੀ ਅੱਧੇ ਰੱਖ ਲਈਏ ਆਪਾਂ?
ਹਾਂਜੀ।
ਵੀ ਚਾਰੇ ਟਾਇਰ ਅੱਧੇ ਹੈਗੇ ਆ।
ਹਾਂਜੀ।
ਤੇ ਬਾਈ ਜੀ ਰੰਗ ਪੇਂਟ ਦਾ ਟਰੈਕਟਰ?
ਹਾਂਜੀ, ਰੀਜਨਲ ਬਿਲਕੁਲ, ਕਿਤੇ ਵੀ ਇੱਕ ਕਲਮ ਵੀ ਨਹੀਂ ਲੱਗੀ ਰੰਗ ਦੀ।
ਸਾਰਾ ਟਰੈਕਟਰ ਰੀਜਨਲ ਆ। ਤੇ ਬਾਈ ਜੀ ਮੇਨ ਹੁੰਦਾ ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਬਿਲਕੁਲ ਵਾਹ ਕੇ ਤਸੱਲੀ ਕਰ।
ਤਸੱਲੀ ਕਰਨ, ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾ ਲੈਣਾ।
ਹਾਂਜੀ। ਹਾਂਜੀ।
ਤੇ ਬਾਈ ਜੀ ਸਮਾਨ ਪੂਰਾ ਇਹਦੇ ਨਾਲ ਮਿਲੂਗਾ?
ਹਾਂਜੀ, ਸਮਾਨ ਪੂਰਾ ਮਿਲੂਗਾ, ਡੰਡਾ ਫੱਟੀ ਛਤਰੀ ਮਿਲ ਜੂਗੀ।
ਠੀਕ ਆ ਬਾਈ ਜੀ, ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਮਿਲੂਗਾ। ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਟਰੈਕਟਰ ਫੇਰ ਸੌਦਾ ਲਾ ਸਕਦੇ ਹੋ। ਤੇ ਬਾਈ ਜੀ ਇਹਦਾ ਕੀ ਮੁੱਲ ਰੱਖਿਆ, ਡਿਮਾਂਡ ਕੀ ਹੈ ਜੀ?
ਹਾਂਜੀ, ਡਿਮਾਂਡ 3,15,000 ਜੀ।
3,15,000 ਰੁਪਇਆ ਇਸ ਟਰੈਕਟਰ ਦੀ ਡਿਮਾਂਡ ਆ। ਤੇ ਜਿਹੜਾ ਕਰਕੇ ਆਉਂਦਾ ਵੀਡੀਓ ਬਾਈ ਜੀ ਸ਼ੇਅਰ,
ਮਾਨਤਾਨ ਵੀਰੇ ਫੁੱਲ ਕਰਾਂਗੇ।
ਫੁੱਲ ਮਾਨਤਾਨ ਕੀਤਾ ਜਾਊਗਾ। ਤੇ ਇੰਜਨ ਗੇਅਰ ਦਾ ਬਾਈ ਵਾਹ ਕੇ ਲਿਆਣ, ਵਾਹ ਕੇ ਤਸੱਲੀ ਕਰਕੇ ਲੈ ਜਾਣ, ਹਨਾ?
ਹਾਂਜੀ। ਹਾਂਜੀ।
ਠੀਕ ਹੈ ਜੀ। ਅੱਗੇ ਆ ਗਈ ਜੀ ਅਰਜਨ, ਮਹਿੰਦਰਾ ਅਰਜਨ 605 DI, ਇਹ ਕਿਹੜਾ ਮਾਡਲ ਆ?
ਇਹ 2021 ਮਾਡਲ ਹੈ ਜੀ।
2021 ਮਾਡਲ ਹੈ, ਪੰਜਾਬ ਨੰਬਰ, ਫਿਰੋਜ਼ਪੁਰ ਦਾ ਹੀ ਆ, ਹਨਾ?
ਪੰਜਾਬ PB05 ਜੀ। ਹਾਂਜੀ, ਫਸਟ ਓਨਰ ਜੀ।
ਠੀਕ ਹੈ ਜੀ, ਸਰਕਾਰੀ ਪਲੇਟਾਂ ਲੱਗੀਆਂ, ਫਸਟ ਓਨਰ ਆ। ਇਹਦੇ ਟਾਇਰਾਂ ਦੀ ਗੱਲ ਕਰੀਏ ਤਾਂ ਜੀ?
ਹਾਂਜੀ ਵੀਰੇ, ਇਹਦੇ 80 85 ਪੈਸੇ ਟਾਇਰ ਹੈ ਜੀ।
ਚਾਰੇ ਬਾਈ?
ਹਾਂਜੀ।
ਚਾਰੇ ਟਾਇਰ 80 ਤੋਂ 85 ਪੈਸੇ ਆ। ਤੇ ਰੰਗ ਪੇਂਟ ਦੀ ਗੱਲ ਕਰੀਏ?
ਬਈ ਟਰੈਕਟਰ ਹੀ ਨਵਾਂ ਇਹਦਾ ਬਿਲਕੁਲ, ਮਤਲਬ ਮਾਡਲ ਭਾਵੇਂ ਇੱਕ ਹੀ ਆ ਪਰ ਟਰੈਕਟਰ ਚੱਲਿਆ ਜੈਨੂਅਨ ਹੀ ਹੈ ਜਿੰਨਾ ਵੀ ਚੱਲਿਆ।
ਠੀਕ ਆ, ਵੀ ਕੰਪਨੀ ਰਿਕਾਰਡ ਨਾਲ ਚੱਲਿਆ, ਵੀ ਭਲਾ ਕੋਈ ਚੈੱਕ ਕਰਾ ਲੇ।
ਹਾਂਜੀ। ਹਾਂਜੀ।
ਠੀਕ ਆ ਬਾਈ ਜੀ, ਤੇ ਇਹਦੇ ਨਾਲ ਟਰੈਕਟਰ ਨਾਲ ਸਮਾਨ ਪੂਰਾ ਮਿਲੂਗਾ?
ਹਾਂਜੀ, ਕੰਪਨੀ ਦਾ ਡੰਡਾ ਫੱਟੀ ਛਤਰੀ ਸਭ ਕੁਝ ਨਾਲ ਮਿਲੂਗਾ ਜੀ।
ਸੈਂਟਰ ਗੇਅਰ ਆ ਕੰਪਨੀ ਦਾ, ਹਨਾ?
ਹਾਂਜੀ।
Power steering?
Power ਜੀ।
Power steering, centre gear, engine gear ਦਾ ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾ ਲੈਣਾ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਰੱਖੀ ਆ?
ਹਾਂਜੀ, ਇਹਦੀ ਡਿਮਾਂਡ ਹੈਗੀ 5,85,000 ਜੀ।
5,85,000 ਰੁਪਿਆ ਡਿਮਾਂਡ ਆ। ਤੇ ਜਿਹੜਾ ਵੀਡੀਓ ਬਾਈ ਸ਼ੇਅਰ ਕਰਕੇ ਆਉਂਦਾ, ਪੂਰਾ ਮਾਨਤਾਨ ਤੇ ਇਹਨਾਂ ਚ।
ਮਾਨਤਾਨ ਵੀਰੇ ਫੁੱਲ। ਹਾਂਜੀ।
ਠੀਕ ਆ, ਅੱਗੇ ਆ ਗਿਆ ਜੀ 960 ਸਵਰਾਜ, ਇਹ 855 ਨਾਲੋਂ ਵੱਡਾ ਹਨਾ ਬਾਈ?
ਹਾਂਜੀ, ਇਹ 60 HP ਚ ਜੀ, 16 ਦੇ ਟਾਇਰਾਂ ਚ ਜੀ।
60 ਹਾਰਸ ਪਾਵਰ ਤੇ 16 ਦੇ ਟਾਇਰ।
ਹਾਂਜੀ।
ਤੇ ਮਾਡਲ ਕਿਹੜਾ ਬਾਈ?
ਇਹ 2016 ਜੀ।
16 ਮਾਡਲ ਆ ਤੇ ਨੰਬਰ 50 ਵਾ।
ਨੰਬਰ ਪੰਜਾਬ।
ਟਾਇਰਾਂ ਦੀ ਗੱਲ ਕਰੀਏ?
ਟਾਇਰ ਵੀ ਇਹਦੇ ਹੈਗੇ ਆ 65 ਤੋਂ 70 ਪੈਸੇ।
ਚਾਰੇ?
ਹਾਂਜੀ।
ਠੀਕ ਆ ਜੀ, 65 ਤੋਂ 70% ਟਾਇਰ ਆ। ਤੇ ਮੇਨ ਗੱਲ ਕਰੀਏ ਬਾਈ ਜੀ ਰੰਗ ਪੇਂਟ ਦੀ?
ਹਾਂਜੀ, ਰੀਜਨਲ ਬਿਲਕੁਲ ਹੀ।
ਸਾਰਾ ਰੀਜਨਲ ਆ?
ਹਾਂਜੀ।
ਠੀਕ ਆ, ਪੰਜਾਂ ਸਟਾਰਾਂ ਵਾਲਾ ਟਰੈਕਟਰ ਆ, ਸਾਰਾ ਰੀਜਨਲ ਆ, ਕੰਪਨੀ ਤੋਂ ਭਲਾ ਬਾਈ ਚੈੱਕ ਕਰਾ ਲੈਣਾ।
ਹਾਂਜੀ।
ਠੀਕ ਹੈ ਜੀ, ਆਈ ਮਿਲੂਗਾ ਬਾਈ ਸਮਾਨ ਪੂਰਾ?
ਹਾਂਜੀ।
ਸਮਾਨ ਡੰਡਾ ਫੱਟੀ ਛਤਰੀ ਪੂਰਾ ਮਿਲੂਗਾ ਜੀ। ਤੇ ਇੰਜਨ ਗੇਅਰ ਦਾ ਬਾਈ ਵਾਹ ਕੇ ਤਸੱਲੀ ਕਰਕੇ ਲੈ ਕੇ ਜਾਣਾ।
ਹਾਂਜੀ।
ਤੇ ਕੀ ਡਿਮਾਂਡ ਰੱਖੀ ਹੈ ਜੀ?
ਹਾਂਜੀ, ਇਹਦੀ ਡਿਮਾਂਡ ਹੈਗੀ 4,95,000।
4,95,000 ਰੁਪਏ ਡਿਮਾਂਡ ਆ।
ਹਾਂਜੀ।
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ?
ਮਾਣ ਤਾਣ ਵੀਰੇ ਫੁੱਲ ਕਰਾਂਗੇ।
ਠੀਕ ਆ। ਤੇ ਬਾਈ ਜੀ, ਇਹ ਤਿੰਨੇ ਟਰੈਕਟਰ ਜਿਹੜੇ ਆਪਾਂ ਇਹ ਵਿਖਾਏ ਆ ਵੀਡੀਓ ਦੇ ਵਿੱਚ, ਇਹ ਕਿਹੜੇ ਪਿੰਡ ਵਿਕਾਊ ਆ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਤੇ ਨੰਬਰ ਬੋਲਿਓ ਜੀ।
95013 83398।
ਹੁਣ ਬਾਈ ਜੀ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ ਆਪਾਂ ਮਾਣ ਤਾਣ ਫੁੱਲ ਕਰਨਾ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।